ਤੁਸੀਂ ਤਾਂ ਲੱਗੇ ਹੀ ਪਏ ਹੋ, ਗਾਇਕ ਭਾਈਚਾਰਾ ਵੀ ਲੱਗਿਆ ਹੋਇਆ, ਐਕਟਰ ਵੀ ਲੱਗੇ ਹੋਏ ਨੇ, ਕੁਝ ਪੋਲੀਟੀਕਲ ਪਾਰਟੀਆਂ ਵੀ ਲੱਗੀਆਂ ਹੋਈਆਂ ਨੇ, ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਵੀ ਲੱਗੇ ਹੋਏ ਨੇ। ਸੁਖਬੀਰ ਬਾਦਲ ਦੀ ਬੜੀ ਚਰਚਾ ਹੁੰਦੀ ਹੈ ਕਿ ਜਿੱਥੇ ਜਾਂਦੇ ਤੇਲ ਦੇ ਟੈਂਕਰ ਦਿੱਤੇ, ਪੈਸੇ ਦਿੱਤੇ।
ਜੀ।
ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਉਹ ਤਾਂ ਸੱਤਾ ਦੇ ਵਿੱਚ ਵੀ ਨਹੀਂ ਹੈ?
ਕਿਸੇ ਦਾ ਕੋਈ ਵੀ ਮੰਤਵ ਹੋਵੇ, ਕੁਛ ਹੋਵੇ, ਮਦਦ ਤਾਂ ਹੋ ਰਹੀ ਹੈਗੀ ਹੈ, ਬਹੁਤ ਚੰਗੀ ਗੱਲ ਹੈ ਜੀ।
ਹੂੰ ਹੂੰ
ਜਿਹੜੇ ਸੱਤਾ ਦੇ ਵਿੱਚ ਨਹੀਂ ਵੀ ਹੈਗੇ ਨੇ ਜੀ, ਉਹ ਮਦਦ ਕਰ ਰਹੇ ਨੇ, ਬਹੁਤ ਚੰਗੀ ਗੱਲ ਹੈਗੀ ਹੈ।
ਹੂੰ
ਐਂਟੀ ਸੈੱਲ ਹੁੰਦੇ ਆ ਜੀ, ਉਹਨਾਂ ਨੇ ਤਾਂ ਗੱਲਾਂ ਚੱਕਣੀਆਂ ਹੀ ਚੱਕਣੀਆਂ ਨੇਗੀਆਂ।
ਹੂੰ ਹੂੰ
ਸੋ ਇਹ ਪਤਾ ਇਹੀ ਮੈਨੂੰ ਲੱਗਦਾ ਆਪਾਂ ਪਿੱਛੇ ਰਹਿ ਜਾਂਦੇ ਕਿਤੇ ਨਾ ਕਿਤੇ।
ਹੂੰ
ਜੇ ਆਪਾਂ ਹਮੇਸ਼ਾ ਅਗਾਂਹ ਵਧੂ ਸੋਚ, ਪੋਜ਼ਿਟਿਵ ਪੱਖ ਦੇਖੀਏ ਨਾ ਜੀ, ਫਿਰ ਤਾਂ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਚੀਜ਼ਾਂ ਆਉਣੀਆਂ ਹੀ ਨਹੀਂ ਹੈਗੀਆਂ।
ਹੂੰ ਹੂੰ
ਮੈਂ ਕਹਿ ਰਿਹਾ ਵੀ ਉਹ 'ਚ ਨੁਕਸਾਨ ਕੀ ਹੈ?
ਨੁਕਸਾਨ ਤਾਂ ਕੁਝ ਵੀ ਨਹੀਂ ਹੈ ਨਾ, ਕੁਝ ਦੇ ਕੇ ਹੀ ਜਾ ਰਿਹਾ ਬੰਦਾ।
ਦੇ ਕੇ ਜਾ ਰਹੇ ਤਾਂ ਫਿਰ ਉਹਦੀ ਤਾਰੀਫ ਕਰੋ ਨਾ।
ਹੂੰ
ਸੋ ਜੇ ਬੰਦਾ ਦੇ ਕੇ, ਕਈ ਵਾਰੀ ਭਾਜੀ ਮੈਂ ਤੁਹਾਨੂੰ ਇਹ ਵੀ ਦੱਸਦਾ, ਈਵਨ ਜੇ ਮੈਂ ਹੁਣ ਮੇਰੀ ਫਾਊਂਡੇਸ਼ਨ ਹੈ, ਸਮ ਟਾਈਮਸ ਮੈਂ ਫੰਡਸ ਦੇ ਕਿਸੇ ਨੂੰ ਕਹਿੰਦਾ ਨਹੀਂ ਹੈਗਾ ਗਾ।
ਹਾਂ ਜੀ, ਹੂੰ
ਤੁਹਾਨੂੰ ਪਤਾ NGOs ਜਦੋਂ ਹੁੰਦੀਆਂ ਨੇ, ਬਹੁਤ ਬੰਦੇ ਸਵਾਲ ਉਠਾਉਂਦੇ ਹੁੰਦੀਆਂ ਨੇ, ਹਨਾ।
ਹਾਂ, ਚੁੱਕਦੇ ਆ। ਹੂੰ
ਉਹ ਕਿਤੇ ਨਾ ਕਿਤੇ ਖੈਰ ਮੈਂ ਕੇਅਰ ਨਹੀਂ ਕਰਦਾ ਹੈਗਾ ਜੀ, ਕਿਉਂਕਿ ਆਪਣੀ ਕੀ ਕਹਿੰਦੇ ਨੇ ਕਿ ਜਿਹੜਾ ਚੜਾਵਾ ਹੈ ਨਾ, ਉਹ ਕਹਿੰਦੇ ਨੀਤ ਉਹਦੇ ਨਾਲ ਹੁੰਦਾ ਜੀ, ਤੇ ਉਹਦਾ ਇਨਸਾਫ ਕਰਨ ਵਾਲਾ ਉੱਪਰ ਬੈਠਾ, ਉਹਨੂੰ ਆਪਾਂ ਜਵਾਬ ਦੇਣਾ।
ਹੂੰ ਹੂੰ ਹੂੰ
ਬਾਕੀਆਂ ਤੋਂ ਤਾਂ ਮੈਂ ਤਾਂ ਖੈਰ ਕੇਅਰ ਕਰਦਾ ਹੀ ਨਹੀਂ ਜੀ।
ਹੂੰ
ਬਟ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਨੇ, ਉਹ ਇਹ ਕਹਿ ਦਿੰਦੇ ਨੇ, ਕਹਿੰਦੇ ਨੇ ਯਾਰ ਐਵੇਂ ਫਿਰ ਐਂ ਕਹਿੰਦੇ ਨੇ, ਫਿਰ ਐਂ ਕਹਿੰਦੇ ਨੇ, ਛੱਡੋ ਪਰਾਂ।
ਹੂੰ ਹੂੰ
ਸੋ ਉਹਦੇ ਨਾਲ ਨੁਕਸਾਨ ਹੀ ਹੁੰਦਾ ਜੀ। ਜੇ ਬਲਕਿ ਐਪਰੀਸੀਏਸ਼ਨ ਹੋਵੇ ਵੀ ਯਾਰ ਉਹ ਉੱਥੇ ਗਿਆ, ਉਹ ਉੱਥੇ ਗਿਆ, ਬੰਦੇ ਨੂੰ ਹੋਰ ਹੌਸਲਾ ਮਿਲਦਾ, ਕਹਿੰਦੇ ਨਾ ਵੀ।
ਹੂੰ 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 ਹੌਸਲਾ ਮਿਲਦਾ।